ਹੈ ਅਮਲੋਹ ਰੋਡ 'ਤੇ, ਉੱਥੇ ਇੱਕ ਹਾਦਸਾ ਹੋਇਆ ਸਵੇਰੇ।
Punjab ਦੇ ਜ਼ਿਲ੍ਹਾ Fatehgarh Sahib ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਦੀ ਇੱਕ ਫਰਨੇਸ ਇਕਾਈ ਸੀਐਮ ਕਾਸਟਿੰਗ ਪ੍ਰਾਈਵੇਟ ਲਿਮਟਿਡ ਵਿਖੇ ਹੋਏ ਹਾਦਸੇ ਵਿੱਚ ਛੇ ਮਜ਼ਦੂਰ ਬੁਰੀ ਤਰ੍ਹਾਂ ਝੁਲਸ ਗਏ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਮੰਡੀ ਗੋਬਿੰਦਗੜ੍ਹ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਦੋ ਮਜ਼ਦੂਰਾਂ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਹੋਇਆਂ ਲੁਧਿਆਣਾ ਰੈਫਰ ਕਰ ਦਿੱਤਾ ਗਿਆ ਅਤੇ ਦੋ ਮਜ਼ਦੂਰਾਂ ਦਾ ਇਲਾਜ ਸਥਾਨਕ ਇੱਕ ਨਿੱਜੀ ਹਸਪਤਾਲ ਵਿਖੇ ਚੱਲ ਰਿਹਾ ਹੈ। ਹਾਦਸੇ ਸੰਬੰਧੀ ਸਿਵਲ ਹਸਪਤਾਲ ਵਿੱਚ ਇਲਾਜ ਕਰਵਾ ਰਹੇ ਬੰਕਾ ਯਾਦਵ ਨੇ ਦੱਸਿਆ ਕਿ ਹਾਦਸਾ ਉਸ ਸਮੇਂ ਹੋਇਆ ਜਦੋਂ ਭੱਠੀ ਵਿੱਚ ਲੋਹੇ ਨੂੰ ਪਿਘਲਾਉਣ ਦਾ ਕੰਮ ਚੱਲ ਰਿਹਾ ਸੀ ਕਿ ਅਚਾਨਕ ਉੱਪਰੋਂ ਇੱਕ ਮਸ਼ੀਨ ਦਾ ਸੰਗਲ ਟੁੱਟ ਗਿਆ ਅਤੇ ਭੱਠੀ ਵਿੱਚ ਜਾ ਡਿੱਗਿਆ, ਜਿਸ ਦੌਰਾਨ ਪਿਘਲਿਆ ਲੋਹਾ ਉਛਾਲ ਕੇ ਮਜ਼ਦੂਰਾਂ ਦੇ ਉੱਤੇ ਜਾ ਡਿੱਗਿਆ, ਜਿਸ ਕਾਰਨ ਛੇ ਮਜ਼ਦੂਰ ਬੁਰੀ ਤਰ੍ਹਾਂ ਝੁਲਸ ਗਏ। ਇਸ ਸੰਬੰਧੀ ਸਿਵਲ ਹਸਪਤਾਲ ਮੰਡੀ ਗੋਬਿੰਦਗੜ੍ਹ ਸੀਨੀਅਰ ਮੈਡੀਕਲ ਅਫਸਰ ਡਾਕਟਰ ਜੈਦੀਪ ਚਹਿਲ ਨੇ ਦੱਸਿਆ ਕਿ ਸੀਐਸ ਕਾਸਟਿੰਗ ਵਿੱਚ ਹੋਏ ਹਾਦਸੇ ਕਾਰਨ ਛੇ ਮਜ਼ਦੂਰ ਝੁਲਸ ਗਏ ਸਨ, ਜਿਨ੍ਹਾਂ ਵਿੱਚੋਂ ਦੋ ਦੀ ਹਾਲਤ ਕਾਫੀ ਨਾਜ਼ੁਕ ਹੈ। ਇਸ ਬਾਬਤ ਉਹਨਾਂ ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
आपका?
बंका यादव। रास्ता टूट गया था क्रेन का।
अच्छा, तो फिर ये बर्निंग कैसे हुई है?
वो नीचे को पलटी हो गया, सब छींटा पड़ा था बस ऊपर को।
कितने लोग थे यहाँ पे?
बहुत आदमी से वहाँ, बाकी बच गए, बाकी दो तीन चार पाँच आदमी इधर गए।
बाकी पांच लोग आप यहाँ थे, बाकी ठीक है अपने तीन लोग, दो लोग सीरियस हैं।
हाँ, दो सीरियस।
कौन सी फैक्ट्री है ये?
सीरियस का।
ਇੱਕ ਸੀ ਐਸ ਕਾਸਟਿੰਗ ਹੈ ਅਮਲੋਹ ਰੋਡ 'ਤੇ, ਉੱਥੇ ਇੱਕ ਹਾਦਸਾ ਹੋਇਆ ਸਵੇਰੇ ਅਤੇ ਉੱਥੇ ਬਰਨ ਇੰਜਰੀਜ਼ ਦੇ ਨਾਲ ਸਾਡੇ ਕੋਲ ਪੇਸ਼ੈਂਟ ਆਏ ਨੇ, ਜੋ ਪੰਜ ਪੇਸ਼ੈਂਟਸ ਪਹੁੰਚੇ ਸਾਡੇ ਕੋਲ। ਉਹਨਾਂ 'ਚੋਂ ਦੋ ਦੇ ਬਰਨ ਇੰਜਰੀਜ਼ ਕਾਫੀ ਜ਼ਿਆਦਾ ਹੈਗੀਆਂ। ਇੱਕ ਦੇ ਸਾਡੇ ਕੋਲ ਉਮੇਸ਼ ਕੁਮਾਰ ਆ, ਉਹਦੇ ਚੁਰੰਜਾ ਪਰਸੈਂਟ ਬਰਨ ਹੈ। ਇੱਕ ਰਵਿੰਦਰ ਆ, ਉਹਦੇ ਸੈਵਨਟੀ ਫੋਰ ਚੁਹੱਤਰ ਪਰਸੈਂਟ ਹੈ। ਅਤੇ ਇਹਨਾਂ ਨੂੰ ਫਸਟ ਏਡ ਸਾਰਾ ਦੇ ਕੇ ਅਸੀਂ ਜੋ ਵੀ ਇਹਨਾਂ ਦੀ ਮੱਲ੍ਹਮ ਪੱਟੀ ਸੀ, ਡਰਿਪ ਵਗੈਰਾ ਸ਼ੁਰੂ ਕਰਕੇ, ਇੰਜੈਕਸ਼ਨ ਲਾ ਕੇ ਇਹਨਾਂ ਨੂੰ ਰੈਫਰ ਕਰਤਾ ਹਾਇਰ ਸੈਂਟਰ 'ਤੇ। ਅਤੇ ਤਿੰਨ ਪੇਸ਼ੈਂਟ ਹੋਰ ਸੀ, ਟੋਟਲ ਪੰਜ ਨੇ। ਔਰ ਜਿਹੜੇ ਦੂਜੇ ਨੇ ਉਹ ਉਹਨਾਂ ਦੇ ਵੀ ਇੰਜਰੀਜ਼ ਤਾਂ, ਬਰਨ ਇੰਜਰੀਜ਼ ਤਾਂ ਹੈ, ਲੇਕਿਨ ਕੰਪੈਰੀਟਿਵਲੀ ਘੱਟ ਨੇ। ਅਤੇ ਜਿਹੜੇ ਜ਼ਿਆਦਾ ਸੀਰੀਅਸ ਸੀਗੇ, ਜ਼ਿਆਦਾ ਇੰਜਰੀਜ਼ ਵਾਲੇ, ਉਹਨਾਂ ਨੂੰ ਅਸੀਂ ਰੈਫਰ ਕਰਤਾ।
ਸੀ ਐਸ ਕਾਸਟਿੰਗ ਫਰਨਸ ਹੈ, ਉਹਦੇ ਵਿੱਚ ਅ, ਕੋਈ ਮਕੈਨੀਕਲ ਫਾਲਟ ਦੇ ਕਾਰਨ ਲੱਗਦਾ ਕਿ ਉੱਪਰੋਂ ਹਾਦਸਾ ਹੋਇਆ। ਉਹਦੇ ਵਿੱਚ ਛੇ ਬੰਦੇ ਇੰਜਰਡ ਹੋਏ ਆ, ਬਾਕੀ ਜਾਂਚ ਜਾਰੀ ਹੈ। ਦੇਖਦੇ ਹਾਂ ਜੋ ਵੀ ਅ- ਅੱਗੇ ਸਾਹਮਣੇ ਆਏਗਾ, ਉਸ ਕਾਰ ਮੁਤਾਬਕ ਕਾਰਵਾਈ ਕੀਤੀ ਜਾਏਗੀ।